ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਸਰਦੀਆਂ ਲਈ ਸਟੱਫ ਲੈ ਕੇ ਆਏਂਗੇ ਬਹੁਤ ਹੀ ਜ਼ਿਆਦਾ ਸੋਹਣਾ। ਜਿੱਦਾਂ ਕਿ ਆਪਾਂ ਕੱਲ੍ਹ ਸੂਟ ਪਾਏ ਸੀਗੇ, ਭੈਣਾਂ ਨੂੰ ਕਾਫੀ ਭੈਣਾਂ ਨੂੰ ਸੂਟ ਚਾਹੀਦੇ ਸੀ ਬਾਹਰ ਤੋਂ, ਤੇ ਉਹਦੇ ਵਿੱਚੋਂ ਇੱਕ ਅੱਧਾ ਸੂਟ ਅਵੇਲੇਬਲ ਹੈਗਾ। ਤੁਸੀਂ ਪਿਕ ਸ਼ੇਅਰ ਕਰਕੇ ਪੇਮੈਂਟ ਕਰਿਓ, ਇਦਾਂ ਨਾ ਕਰਿਓ। ਲਓ ਜੀ, ਅੱਜ ਆਪਾਂ ਫੇਰ ਤੁਹਾਨੂੰ ਦਿਖਾਉਣਾ ਸਰਦੀਆਂ ਦਾ ਸੂਟ। ਜੇ ਤੁਸੀਂ ਕੋਈ ਵੀ ਵਰਕ ਵਗੈਰਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਹਨਾ, ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਕਰਵਾ ਸਕਦੇ ਹੋ। ਜਿੱਦਾਂ ਕਿ ਮੈਂ ਪਾਇਆ ਹੋਇਆ ਨਾ, ਇਹਦੇ ਸਿਰਫ ਬਾਹਾਂ ਤੇ ਤੇ ਨੈਕ ਤੇ ਤੇ ਇੱਕ ਬਾਟਮ ਤੇ, ਬਸ ਇਹਦੇ ਸਿਰਫ ਇੰਨਾ ਕੁ ਵਰਕ ਕੀਤਾ ਹੋਇਆ ਹੈਗਾ। ਜੇ ਮਤਲਬ ਤੁਸੀਂ ਹਨਾ ਇਹ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਸੇਮ ਫੈਬਰਿਕ ਨਹੀਂ ਮਿਲਣਾ ਤੁਹਾਨੂੰ। ਜਿੰਨਾ ਹੈਗਾ ਸੀ ਆਪਾਂ ਮਤਲਬ ਲਗਾਤਾ ਹਨਾ, ਵਰਕ ਵਗੈਰਾ ਕਰਕੇ ਦੇਤੇ। ਤੁਸੀਂ ਮਤਲਬ ਪਸ਼ਮੀਨੇ ਤੇ ਪਲੇਨ ਤੇ ਕਰਾ ਸਕਦੇ ਹੋਗੇ ਇਹਨੂੰ, ਤੇ ਹੋਰ ਕੋਈ ਵੀ ਸਟੱਫ ਤੇ ਕਰਾ ਸਕਦੇ ਹੋਗੇ, ਤੇ ਲੁੱਕ ਇਦਾਂ ਹੀ ਦਊਗੀ। ਥੋੜਾ ਬਹੁਤਾ ਜਿੱਦਾਂ ਕਿ ਚੇਂਜ ਹੋ ਜਾਊਗਾ, ਨੈਕ ਹੈਗਾ ਹਨਾ ਵੀ ਇੱਥੋਂ ਖਾਲੀ ਰਹੂਗਾ ਤੇ ਇਹਦੇ ਵਿੱਚ ਆਪਾਂ ਡਾਟਸ ਪਾ ਦਾਂਗੇ। ਜਦੋਂ ਤੁਸੀਂ ਘੇਰਾ ਵਰਕ ਕਰਾ ਰਹੇ ਹੋ, ਇਦਾਂ ਥੋੜਾ ਜਿਹਾ ਡਿਜ਼ਾਈਨ ਆ ਚੇਂਜ ਹੋ ਜਾਊਗਾ। ਲਓ ਜੀ, ਅੱਜ ਆਪਾਂ ਫਿਰ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ। ਬੋਟਲ ਗ੍ਰੀਨ ਕਲਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਲੈ ਕੇ ਆਏਂਗੇ ਆਪਾਂ। ਪ੍ਰਾਈਸ ਰਹੂਗਾ ਜੀ ਪੰਦਰਾਂ ਸੌ, ਸਾਢੇ ਪੰਦਰਾਂ ਸੌ ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਹੈ। ਠੀਕ ਹੈ ਜੀ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਤਾਂ ਤੁਸੀਂ ਆਰਡਰ ਹੈਗਾ ਆਪਣਾ ਜਲਦੀ ਕਰ ਦਿਓ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਵਾਲਾ ਵੀ। ਲਓ ਜੀ, ਇਹਦੇ ਉੱਪਰ ਤੁਸੀਂ ਕਲਰ, ਪ੍ਰਿੰਟ, ਡਿਜ਼ਾਈਨ ਦੇਖੋ ਨਾ, ਬਹੁਤ ਹੀ ਪਿਆਰੇ ਨੇਗੇ। ਪ੍ਰਾਈਸ ਸੇਮ ਰਹੂਗਾ, ਸਾਢੇ ਪੰਦਰਾਂ ਸੌ ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਹੈ। ਦੁਪੱਟਾ ਵਗੈਰਾ ਲਓਗੇ, ਉਹਦੇ ਐਕਸਟਰਾ ਚਾਰजेस ਹੋਣਗੇ। ਲਓ ਜੀ, ਇੱਕ ਆਪਾਂ ਕੱਲ੍ਹ ਮਹਿਰੂਨ ਸੂਟ ਪਾਇਆ ਸੀ ਹਨਾ, ਕਾਫੀ ਭੈਣਾਂ ਦੇ ਮੈਸੇਜ ਆਏ ਸੀਗੇ। ਇਹ ਉਹਦਾ ਦੂਜਾ ਕਲਰ ਹੈ ਜੀ ਗ੍ਰੇ, ਇਹ ਤੁਸੀਂ ਲੈ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਸੇਮ ਪ੍ਰਿੰਟ ਹੈਗਾ, ਪਰ ਕਲਰ ਹੈਗਾ ਉਹ ਮਤਲਬ ਇਹਦਾ ਦੂਜਾ ਕਲਰ ਹੈਗਾ ਗ੍ਰੇ। ਮੈਂ ਤੁਹਾਨੂੰ ਸ਼ੋਅ ਵੀ ਕਰ ਦਿੰਨੀ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਪ੍ਰਿੰਟ ਦੀ ਮੈਂ ਗੱਲ ਕਰ ਰਹੀ ਹਾਂ ਜਿਹਦੇ ਮੈਨੂੰ ਕਾਫੀ ਸਾਰੇ ਮੈਸੇਜ ਆ ਰਹੇ ਸੀਗੇ। ਇਹ ਸੋਲਡ ਹੋ ਚੁੱਕੇ ਆ ਜੀ। ਤੇ ਇਹਦੇ ਤੁਸੀਂ ਇੱਕ ਦੂਜਾ ਕਲਰ ਹੈਗਾ, ਜਿਹੜੀਆਂ ਭੈਣਾਂ ਨੂੰ ਚਾਹੀਦਾ, ਤੁਸੀਂ ਗ੍ਰੇ ਕਲਰ ਦੇ ਵਿੱਚ ਜਿਹੜਾ ਲੈ ਸਕਦੇ ਹੋਗੇ। ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ। ਲਓ ਜੀ, ਤੇ ਇਸ ਤੋਂ ਬਾਅਦ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਮੈਚਿੰਗ ਸੂਟ ਨੇਗੇ, ਤੇ ਪ੍ਰਿੰਟ ਤੁਸੀਂ ਦੇਖੋ ਵਾਈਨ ਸ਼ੇਡ ਦੇ ਉੱਪਰ ਹੈ ਨਾ, ਤੇ ਬਹੁਤ ਸੋਹਣਾ ਪ੍ਰਿੰਟ ਤੇ ਪਲੇਨ ਬਾਟਮ ਹੈ। ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਵਰਕ ਕਰਵਾ ਸਕਦੇ ਹੋ। ਤੁਹਾਨੂੰ ਸਾਡੇ ਕੋਲੇ ਕੋਈ ਵੀ ਫੈਬਰਿਕ ਲਓਗੇ, ਬ੍ਰਾਂਡ ਦਾ ਫੈਬਰਿਕ ਮਿਲੂਗਾ। ਪ੍ਰਾਈਸ ਰਹੂਗਾ ਜੀ ਸੋਲਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੂਗਾ, ਸਾਢੇ ਸੋਲਾਂ ਸੌ ਵਿਦ ਸ਼ਿਪਿੰਗ। ਇਹਦੇ ਵਿੱਚ ਦੋ ਕਲਰ ਆਏ ਨੇਗੇ, ਦੋਨੋਂ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ। ਪਹਿਲਾ ਵਾਈਨ ਸ਼ੇਡ ਹੈਗਾ ਤੇ ਦੂਜਾ ਬਲੂ ਹੈਗਾ।
ਲਓ ਜੀ, ਦੂਜਾ ਕਲਰ ਤੁਸੀਂ ਦੇਖ ਸਕਦੇ ਹੋ, ਬਲੂ ਕਲਰ ਹੈਗਾ। ਦੋਨੋਂ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਆਪੋ ਆਪਣੀ ਜਗ੍ਹਾ ਹਨਾ, ਤੇ ਬਹੁਤ ਹੀ ਵਧੀਆ ਪ੍ਰਿੰਟ ਨੇਗੇ। ਲਓ ਜੀ, ਇਹਦੇ ਨਾਲ ਹੈਗੀ ਆ ਬਲੂ ਕਲਰ ਦੀ ਬਾਟਮ ਹੈਗੀ ਇਸ ਤਰ੍ਹਾਂ ਦੀ। ਇਹ ਵਾਲੀ ਬਾਟਮ ਹੈਗੀ ਪ੍ਰੋਪਰ, ਮੈਂ ਤੁਹਾਨੂੰ ਸ਼ੋਅ ਕਰਤੀ। ਇਸ ਤਰ੍ਹਾਂ ਬਾਟਮ ਰਹੂਗੀ ਤੇ ਇਹ ਵਾਲੀ ਸ਼ਰਟ ਰਹੂਗੀ। ਪ੍ਰਾਈਸ ਰਹੂਗਾ ਜੀ ਸਾਢੇ ਸੋਲਾਂ ਸੌ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਵਿਦ ਦੁਪੱਟਾ ਸੂਟ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਰਹੂਗੀ ਸ਼ਰਟ ਰਹੂਗੀ, ਤੁਸੀਂ ਦੇਖ ਸਕਦੇ ਹੋਗੇ ਸ਼ਰਟ ਤੇ ਵਿਦ ਬਾਟਮ ਹੈਗੀ। ਚੌਵੀ ਸੌ ਪੰਜਾਹ ਇਹਦਾ ਪ੍ਰਾਈਸ ਰਹੂਗਾ ਵਿਦ ਦੁਪੱਟਾ। ਦੁਪੱਟਾ ਇਸ ਤਰ੍ਹਾਂ ਬਣਿਆ ਹੋਇਆ, ਫੋਰ ਸਾਈਡ ਪ੍ਰਿੰਟਿੰਗ ਹੋਈ ਹੋਈ ਹੈਗੀ ਸਾਰੇ ਦੁਪੱਟੇ ਦੇ ਵਿੱਚ ਵਿਦ ਦੁਪੱਟਾ। ਚੌਵੀ ਸੌ ਪੰਜਾਹ ਇਹਦਾ ਪ੍ਰਾਈਸ ਹੈ। ਇਹਦੇ ਵਿੱਚ ਦੋ ਕਲਰ ਆਪਾਂ ਲੈ ਕੇ ਆਇਆਂਗੇ, ਦੋਨੋਂ ਕਲਰ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਹੈਗੀ। ਦੂਜਾ ਹੈਗਾ ਜੀ ਪੀਚ, ਪੀਚ ਕਲਰ ਹੈ ਇਹਦੇ ਵਿੱਚ। ਇਸ ਨਾਲ ਪੀਚ ਬਾਟਮ ਰਹੇਗੀ ਤੇ ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈ ਇਸ ਕਲਰ ਨਾਲ ਦੀ ਬਾਟਮ ਹੈਗੀ ਤੇ ਨਾਲ ਹੈਗਾ ਦੁਪੱਟਾ ਤੇ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ, ਖੁੱਲਾ ਡੁੱਲਾ ਹੈਗਾ। ਲਓ ਜੀ, ਪ੍ਰਾਈਸ ਸੇਮ ਰਹੂਗਾ ਚੌਵੀ ਸੌ ਪੰਜਾਹ ਵਿਦ ਸ਼ਿਪਿੰਗ। ਤੇ ਇਸ ਤੋਂ ਬਾਅਦ ਹੈਗੇ ਨੇ ਜੀ ਫੁੱਲ ਪਿਓਰ ਦੇ ਵਿੱਚ ਸੂਟ ਨੇਗੇ, ਬਿਲਕੁਲ ਫੁੱਲ ਪਿਓਰ ਪਸ਼ਮੀਨਾ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਇਹ ਵਾਲੀ ਸ਼ਰਟ ਬਣੀ ਹੋਈ ਹੈਗੀ ਤੇ ਇਹ ਵਾਲੀ ਸ਼ਰਟ ਬਣੀ ਹੋਈ ਹੈ ਤੇ ਇਸ ਤਰ੍ਹਾਂ ਪ੍ਰਿੰਟਿੰਗ ਬਣੀ ਹੋਈ ਹੈ, ਆ ਸੌਰੀ, ਇਸ ਤਰ੍ਹਾਂ ਸਲਵਾਰ ਬਣੀ ਹੋਈ ਹੈਗੀ। ਇਸ ਤਰ੍ਹਾਂ ਦੇਖੋ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਤੇ ਫੁੱਲ ਪਿਓਰ ਮਸਲੀਨ ਦਾ ਨਾਲ ਦੁਪੱਟਾ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਡਿਜ਼ਾਈਨ ਕੀਤਾ ਹੋਇਆ ਹੈਗਾ, ਫੁੱਲ ਪਿਓਰ ਦੇ ਵਿੱਚ ਹੈਗਾ ਬਿਲਕੁਲ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਪੱਚੀ ਸੌ ਪ੍ਰਾਈਸ ਰਹੂਗਾ। ਇਹਦੇ ਵਿੱਚ ਹੋਰ ਵੀ ਕਲਰ ਹੈਗੇ ਨੇ ਆਪਣੇ ਕੋਲੇ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ। ਪਹਿਲਾਂ ਮੈਂ ਤੁਹਾਨੂੰ ਇਹਦੇ ਕਲਰ ਸ਼ੋ ਕਰ ਦਿੰਨੀ ਹੈਗੀ, ਪ੍ਰਿੰਟ ਸੇਮ ਰਹਿਣਗੇ। ਪਰਪਲ ਸ਼ੇਡ ਦੇ ਵਿੱਚ ਹੈ, ਡਾਰਕ ਪਰਪਲ, ਤੇ ਇਸ ਤਰ੍ਹਾਂ ਦੁਪੱਟਾ ਹੈਗਾ ਤੇ ਨਾਲ ਹੈਗੀ ਆ ਬਾਟਮ। ਦੁਪੱਟਾ ਬਹੁਤ ਜ਼ਿਆਦਾ ਸੋਹਣੇ ਨੇ, ਖੁੱਲੇ ਡੁੱਲੇ ਨੇਗੇ। ਜਿੱਦਾਂ ਕਿ ਤੁਸੀਂ ਟਰਾਊਜ਼ਰ ਵਗੈਰਾ ਬਣਾਉਣਾ ਚਾਹੁੰਦੇ ਹੋਗੇ, ਉਸ ਤਰ੍ਹਾਂ ਬਣਾ ਸਕਦੇ ਹੋਗੇ। ਸਾਢੇ ਪੱਚੀ ਸੌ ਪ੍ਰਾਈਸ ਰਹੂਗਾ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ। ਇਹਦਾ ਪ੍ਰਿੰਟ ਡਿਜ਼ਾਈਨ ਅਲੱਗ ਹੈ। ਜੇ ਤੁਸੀਂ ਦੋ ਸੂਟ ਆਰਡਰ ਕਰਨਾ ਚਾਹੁੰਦੇ ਹੋਗੇ, ਦੋ ਕਰ ਸਕਦੇ ਹੋ। ਇਸ ਤਰ੍ਹਾਂ ਬਾਟਮ ਰਹੂਗੀ ਤੇ ਇਸ ਤਰ੍ਹਾਂ ਦੁਪੱਟਾ ਰਹੂਗਾ। ਕਲਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਤੇ ਇਹਨਾਂ ਨੂੰ ਜੇ ਤੁਸੀਂ ਵਰਕ ਨਹੀਂ ਕਰਵਾਉਣਾ ਚਾਹੁੰਦੇ, ਤੁਸੀਂ ਇਦਾਂ ਹੀ ਸਟਿਚ ਕਰਵਾਓ ਇਹਨਾਂ ਨੂੰ, ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ। ਤੇ ਇੱਕ ਹੈਗਾ ਬਰਾਊਨ ਸ਼ੇਡ ਦੇ ਵਿੱਚ ਹੈਗਾ, ਬਹੁਤ ਹੀ ਪਿਆਰਾ ਜਿਹਾ ਬਰਾਊਨ ਬਾਟਮ ਹੈਗੀ ਤੇ ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ। ਸਟਫ ਹੈ ਜਿਹੜਾ ਬਹੁਤ ਜ਼ਿਆਦਾ ਲਾਈਟ weight ਹੈਗਾ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ। ਕਲਰ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਪ੍ਰਾਈਸ ਰਹੂਗਾ ਸਾਢੇ ਪੱਚੀ ਸੌ ਪ੍ਰਾਈਸ ਰਹੂਗਾ ਇਹਦਾ। ਤੇ ਇੱਕ ਹੈਗਾ ਇਹਦੇ ਵਿੱਚ ਪੀਚ ਸ਼ੇਡ ਹੈਗਾ।
ਲਓ ਜੀ, ਇਹ ਵਾਲਾ ਡਿਜ਼ਾਈਨ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਹੈਗੀ ਹੈ, ਇਹਦੇ ਨਾਲ ਬਾਟਮ ਹੈਗੀ ਤੇ ਇਸ ਤਰ੍ਹਾਂ ਰਹੂਗਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਹੈਗਾ। ਪ੍ਰਿੰਟ ਤੁਸੀਂ ਦੇਖੋ, ਕਲਰ ਬਹੁਤ ਜ਼ਿਆਦਾ ਸੋਹਣੇ ਨੇ ਪ੍ਰਿੰਟ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਦੇਖੋ ਡਿਜ਼ਾਈਨ ਹੋਇਆ ਹੋਇਆ ਦੁਪੱਟੇ ਦੇ ਵਿੱਚ। ਪ੍ਰਾਈਸ ਸੇਮ ਰਹੂਗਾ, ਸਾਢੇ ਪੱਚੀ ਸੌ ਪ੍ਰਾਈਸ ਇਹਦਾ। ਇਸ ਤੋਂ ਬਾਅਦ ਹੈਗਾ ਬਲੈਕ ਸੂਟ ਹੈ, ਵਿਦਆਊਟ ਦੁਪੱਟਾ ਸੂਟ ਹੈਗਾ, ਜਿਹਦਾ ਪ੍ਰਾਈਸ ਰਹੂਗਾ ਜੀ ਸਾਢੇ ਪੰਦਰਾਂ ਸੌ ਪ੍ਰਾਈਸ ਰਹੂਗਾ। ਇਸ ਤਰ੍ਹਾਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣੀ ਸ਼ਰਟ ਬਣੀ ਹੋਈ ਹੈ ਤੇ ਇਹ ਹੈਗਾ ਜੀ ਆਲ ਓਵਰ ਸੂਟ ਹੈਗਾ। ਠੀਕ ਹੈ ਜੀ, ਜਿਹੜੀਆਂ ਭੈਣਾਂ ਆਲ ਓਵਰ ਸੂਟ ਲਾਈਕ ਕਰਦੀਆਂ ਨੇ ਤਾਂ ਤੁਸੀਂ ਆਲ ਓਵਰ ਲੈ ਸਕਦੇ ਹੋਗੇ। ਦੁਪੱਟਾ ਇਹਦੇ ਨਾਲ ਤੁਸੀਂ ਬਲੈਕ ਕਲਰ ਦਾ ਰੱਖ ਕੇ ਗੋਲਡਨ ਕਲਰ ਦੀ ਲੈਸ ਵਗੈਰਾ ਲੱਗ ਜੂਗੀ। ਇਸ ਤਰ੍ਹਾਂ ਸੂਟ ਦੀ ਜਿਹੜੀ ਗ੍ਰੇਸ ਹੈ ਬਹੁਤ ਜ਼ਿਆਦਾ ਸੋਹਣੀ ਤਿਆਰ ਹੋਊਗਾ। ਤੇ ਸਿਲਾਈ ਕਰਵਾਉਣਾ ਚਾਹੁੰਦੇ ਹੋ ਤੁਸੀਂ ਸਿਲਾਈ ਕਰਾ ਸਕਦੇ ਹੋ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋ ਬਿਨਾਂ ਸਿਲਾਈ ਤੋਂ ਲੈ ਸਕਦੇ ਹੋਗੇ। ਕੋਈ ਵੀ ਤੁਸੀਂ ਹੈਂਡ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਦਾ ਕੰਮ ਕਰਵਾਉਣਾ ਚਾਹੁੰਦੇ ਹੋਗੇ, ਆਰੀ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਹੋ, ਆਪਣਾ ਡਿਜ਼ਾਈਨ ਸੈਂਡ ਕਰਕੇ ਸਾਨੂੰ ਤੁਸੀਂ ਸਾਡੇ ਕੋਲੋਂ ਸੇਮ ਸੂਟ ਹੈਗਾ ਤਿਆਰ ਕਰਵਾ ਸਕਦੇ ਹੋ। ਹਰ ਇੱਕ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾ। ਤੁਸੀਂ ਸਾਡੇ ਨਾਲ ਪਿਕ ਸ਼ੇਅਰ ਕਰ ਸਕਦੇ ਹੋ ਵੀ ਸਾਨੂੰ ਇਦਾਂ ਦਾ ਫੈਬਰਿਕ ਚਾਹੀਦਾ ਹੈਗਾ, ਤੁਹਾਡੇ ਲਈ ਅਸੀਂ ਹਾਜ਼ਰ ਕਰਾਂਗੇ ਉਹ ਵਾਲਾ ਫੈਬਰਿਕ। ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।